ਸਤਿ ਸ਼੍ਰੀ ਅਕਾਲ ਜੀ ਦੋਸਤੋ। ਹੁਣ ਤੱਕ ਮੈਂ ਕਿਤਾਬਾਂ ਨੂੰ ਨਾ ਸਿਰਫ ਲਰਨਿੰਗ ਨਾਲ, ਇਨਫੋਰਮੇਸ਼ਨ ਨਾਲ ਜੋੜ ਕੇ ਦੇਖਿਆ, ਤਾਂ ਕਰਕੇ ਮੈਂ ਹੁਣ ਤੱਕ ਜਿੰਨੀਆਂ ਵੀ ਕਿਤਾਬਾਂ ਪੜ੍ਹੀਆਂ ਸੀ ਜਾਂ ਸੁਣੀਆਂ ਸੀ ਅੰਗਰੇਜ਼ੀ ਤੇ ਪੰਜਾਬੀ, ਜਿਵੇਂ ਅੰਗਰੇਜ਼ੀ 'ਚ ਮੇਰੀ ਫੇਵਰਟ ਕਿਤਾਬ ਕਹਿ ਲਓ ਸੇਪੀਅਨਸ, ਇੱਦਾਂ ਹੀ ਹੋਰ ਕਈ ਕਿਤਾਬਾਂ ਪੰਜਾਬੀ ਵਿੱਚ ਵੀ ਆਟੋਬਾਇਓਗ੍ਰਾਫੀਆਂ ਬਹੁਤ ਪਸੰਦ ਨੇ ਮੈਨੂੰ। ਪਰ ਮੈਂ ਪਹਿਲੀ ਵਾਰੀ ਕਿਤਾਬ ਫਿਕਸ਼ਨ ਸੁਣਨੀ ਸ਼ੁਰੂ ਕੀਤੀ, ਚੋਣਵੀਆਂ ਕਹਾਣੀਆਂ ਸੱਜਾਦ ਹੈਦਰ ਉਹਨਾਂ ਨੇ ਇਕੱਠੀਆਂ ਕੀਤੀਆਂ, ਅੱਡ ਅੱਡ ਕਹਾਣੀਆਂ, ਇੰਡੀਆ ਦੀਆਂ ਕਹਾਣੀਆਂ ਵੀ ਨੇ, ਇੰਡੀਅਨ ਪੰਜਾਬ ਦੀਆਂ ਵੀ ਤੇ ਪਾਕਿਸਤਾਨੀ ਪੰਜਾਬ ਦੀਆਂ ਵੀ। ਅੱਛਾ, ਉਸ ਤੋਂ ਬਾਅਦ ਚ ਅਫਜ਼ਲ ਸਾਹਿਰ ਨੇ ਉਹਨੂੰ ਕੀਤਾ ਰਿਕਾਰਡ। ਬਾਈ ਅਫਜ਼ਲ ਸਾਹਿਰ ਸਾਹਿਬ ਉਹਨਾਂ ਨੇ ਨਾ ਕਹਾਣੀ ਦੀ ਨਰੇਸ਼ਨ ਦਾ ਕਹਿ ਲਓ ਬੈਂਚਮਾਰਕ ਸੈੱਟ ਕਰਤਾ। ਐਡੀ ਸ਼ਾਨਦਾਰ ਕਿਤਾਬ ਹੈ, ਕਹਾਣੀਆਂ ਇੰਨੀਆਂ ਸ਼ਾਨਦਾਰ, ਐਵੇਂ ਲੱਗਦਾ ਵੀ ਤੁਸੀਂ ਕਿਤਾਬ ਸੁਣ ਨਹੀਂ ਰਹੇ, ਤੁਸੀਂ ਫਿਲਮ ਦੇਖ ਰਹੇ ਆ। ਮੇਰੀ ਗਰੰਟੀ ਆ, ਮਤਲਬ ਮੇਰੀ ਸੋਚ ਬਦਲ ਗਈ। ਐਡੀ ਸ਼ਾਨਦਾਰ ਆ ਵੀ ਉਹ ਜੀ ਕਰਦਾ ਕੰਟੀਨਿਊ ਸੁਣੀ ਚੱਲੋ ਉਹਨੂੰ। ਸੋ ਮੈਂ ਇਸ ਹਫ਼ਤੇ ਦੀ ਜਿਹੜੀ ਮੇਰੀ ਰੈਕਮੈਂਡੇਸ਼ਨ ਹੈ ਨਾ ਕਿਤਾਬ ਦੀ, ਉਹ ਹੈਗੀ ਆ ਚੋਣਵੀਆਂ ਕਹਾਣੀਆਂ ਬਾਏ ਸੱਜਾਦ ਹੈਦਰ। ਇਹ ਪਲਾਕ ਸਟੂਡੀਓ ਲਾਹੌਰ ਦੇ ਵਿੱਚ ਰਿਕਾਰਡ ਹੋਈ ਆ ਤੇ ਸੁਹਾਵੀ ਐਪ ਉੱਤੇ ਲਾਈਵ ਹੈ। ਜ਼ਰੂਰ ਸੁਣਿਆ ਜੇ ਤੇ ਦੱਸਿਆ ਜੇ ਤੁਹਾਨੂੰ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ।